ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਗੁਰੂ ਪਿਆਰੀ ਸਾਧ ਸੰਗਤ ਜੀ, ਇਸ ਚੈਨਲ ਪਰਮਾਰਥ ਦੇ ਪਾਂਧੀ ਤੇ ਆਪ ਸਭਨਾਂ ਦਾ ਸਵਾਗਤ ਹੈ ਜੀ। ਅੱਜ ਮੈਂ ਆਪ ਸਾਰੀ ਸੰਗਤ ਨਾਲ ਕਾਲ ਤੇ ਅਕਾਲ ਬਾਰੇ ਆਪਣੇ ਵਿਚਾਰ ਸਾਂਝੇ ਕਰਾਂਗੀ ਜੀ। ਕਾਲ ਜਿਵੇਂ ਸਮੇਂ ਲਈ ਵੀ ਵਰਤਿਆ ਜਾਂਦਾ ਹੈ ਤੇ ਮੌਤ ਲਈ ਵੀ ਵਰਤਿਆ ਜਾਂਦਾ ਹੈ। ਸੋ ਜੋ ਸਾਰੀ ਸ੍ਰਿਸ਼ਟੀ ਆ ਨਾ, ਕਾਲ ਦੇ ਵੱਸ ਹੋਣ ਕਰਕੇ ਹਰ ਪਲ ਕਾਲ ਦੀ ਚੱਕੀ ਵਿੱਚ ਪਿਸ ਰਹੀ ਹੈ ਜੀ। ਪੰਚਮ ਪਾਤਸ਼ਾਹ ਫਰਮਾਉਂਦੇ ਹਨ, ਖੰਡ ਪਤਾਲ ਦੀਪ ਸਭ ਲੋਆ, ਖੰਡ ਪਤਾਲ ਦੀਪ ਸਭ ਲੋਆ, ਸਾਰੇ ਲੋਕ ਤ੍ਰਿਭੁਵਨ ਦੇ ਸਭ ਕਾਲੇ ਵਸ ਆਪ ਪ੍ਰਭ ਕੀਆ, ਨਿਸ਼ਚਲ ਏਕ ਆਪ ਅਬਿਨਾਸੀ, ਸੋ ਨਿਸ਼ਚਲ ਜੋ ਤਿਸੇ ਧਿਆਏ ਦਾ। ਸੋ ਅਕਾਲ ਪੁਰਖ ਪਰਮਾਤਮਾ ਹੈ ਜੀ, ਇੱਕੋ ਇੱਕ ਹੈ ਜੋ ਇਸ ਕਾਲ ਦੇ ਦਾਇਰੇ ਤੋਂ ਬਾਹਰ ਹੈ। ਇਹ ਉਹਦਾ ਸਾਰਾ ਪਸਾਰਾ ਦ੍ਰਿਸ਼ਟਮਾਨ ਜੋ ਹੈ ਕਾਲ ਦੇ ਅਧੀਨ ਹੈ। ਸਾਰੀ ਸ੍ਰਿਸ਼ਟੀ ਕਾਲ ਦੇ ਵੱਸ ਹੋਣ ਕਰਕੇ ਹਰ ਸਮੇਂ ਹਰ ਵਕਤ ਕਾਲ ਦੀ ਚੱਕੀ 'ਚ ਪੀਸ ਰਹੀ ਹੈ, ਕਿਉਂਕਿ ਕਾਲ ਕਿਸੇ ਦਾ ਵੀ ਲਿਹਾਜ਼ ਨਹੀਂ ਕਰਦਾ। ਕਾਲ ਇਸ ਨੂੰ ਪੈਦਾ ਕਰਦਾ ਹੈ ਤੇ ਕਾਲ ਹੀ ਇੱਕ ਦਿਨ ਖਾ ਕੇ ਇਸ ਨੂੰ ਮਿਟਾ ਦਿੰਦਾ ਹੈ। ਸੋ ਗੁਰੂ ਸਾਹਿਬਾਨਾਂ ਤੇ ਭਗਤ ਜਨਾਂ ਦੀ ਰੱਬੀ ਜਗਮਗ ਜੋਤ ਭਾਵੇਂ ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਹਾਜ਼ਰ ਨਾਜ਼ਰ ਤੇ ਪ੍ਰਤੱਖ ਵਰਤ ਰਹੀ ਹੈ, ਪਰ ਪ੍ਰਕਿਰਤੀ ਦੇ ਵਿਧਾਨ ਅਨੁਸਾਰ ਉਹਨਾਂ ਨੂੰ ਵੀ ਆਪਣੇ ਪੰਜ ਭੌਤਿਕ ਸਰੀਰ ਰੂਪੀ ਚੋਲੇ ਤਿਆਗ ਕੇ ਇਸ ਕਾਲ ਦੇ ਵਸ ਦ੍ਰਿਸ਼ਟਮਾਨ ਸੰਸਾਰ ਤੋਂ ਜਾਣਾ ਪਿਆ ਸੀ। ਜੋ ਆਇਆ ਸੋ ਚੱਲਸੀ, ਸਭ ਕੋਈ ਆਈ ਵਾਰੀਐ। ਸਤਿਗੁਰ ਨਾਨਕ ਜੀ ਦੇ ਮੁੱਖ ਵਾਕ ਅਨੁਸਾਰ ਵੱਡੇ ਵੱਡੇ ਪੀਰ, ਪੈਗੰਬਰ, ਅਵਤਾਰ ਪੁਰਸ਼, ਦੇਵੀ ਦੇਵਤੇ ਆ ਜੋ ਵੀ ਸੰਸਾਰ ਵਿੱਚ ਸਮੇਂ ਦੇ ਨਾਲ ਪੈਦਾ ਹੋਏ, ਸਮਾਂ ਪੂਰਾ ਹੋਣ ਤੇ ਸੰਸਾਰ ਤੋਂ ਉੱਠ ਗਏ। ਦਸਵੇਂ ਪਾਤਸ਼ਾਹ ਚੌਪਾਈ ਸਾਹਿਬ ਅੰਦਰ ਕਾਲ ਦੀ ਵਿਆਖਿਆ ਇਵੇਂ ਕਰਦੇ ਹਨ, ਕਾਲ ਪਾਏ ਬਰਮਾ ਅਵਤਾਰਾ, ਕਾਲ ਪਾਏ ਸ਼ਿਵਜੀ ਜੀ ਅਵਤਾਰਾ, ਕਾਲ ਪਾਏ ਬ੍ਰਹਮਾ ਅਵਤਾਰਾ, ਕਾਲ ਪਾਏ ਸ਼ਿਵ ਜੀ ਅਵਤਾਰਾ, ਕਾਲ ਪਾਏ ਕਰ ਵਿਸ਼ਨ ਪ੍ਰਕਾਸ਼ਾ, ਸਕਲ ਕਾਲ ਕਾ ਕੀਆ ਤਮਾਸ਼ਾ। ਸੋ ਅਕਾਲ ਪੁਰਖ ਸਦੀਵ ਕਾਲ ਰਹਿਤ ਹੈ ਜੀ। ਉਹ ਸਮੇਂ ਤੋਂ ਪਹਿਲਾਂ ਵੀ ਸੀ, ਹੁਣ ਵੀ ਹੈ ਤੇ ਸਮੇਂ ਤੋਂ ਬਾਅਦ ਵੀ ਉਹ ਸਦਾ ਥਿਰ ਰਹਿਣ ਵਾਲਾ ਹੈ। ਦਸਵੇਂ ਪਾਤਸ਼ਾਹ ਜਾਪ ਸਾਹਿਬ ਅੰਦਰ ਫਰਮਾ ਰਹੇ ਹਨ ਕਿ ਕਿਵੇਂ ਅਕਾਲ ਪੁਰਖ ਆਪਣੀ ਇਸ ਦ੍ਰਿਸ਼ਟਮਾਨ ਰਚਨਾ ਅੰਦਰ ਵਿਆਪਕ ਹੋ ਕੇ ਵੀ ਇਸ ਤੋਂ ਵੱਖਰਾ ਤੇ ਨਿਰਲੇਪ ਹੈ। ਫਰਮਾਉਂਦੇ ਹਨ, ਕਾਲਹੀਨ ਕਲਾ ਸੰਯੁਕਤ ਅਕਾਲ ਪੁਰਖ ਆਦੇਸ਼, ਕਾਲਹੀਨ ਕਲਾ ਸੰਯੁਕਤ ਅਕਾਲ ਪੁਰਖ ਆਦੇਸ਼, ਧਰਮ ਧਾਮ ਜੋ ਭਰਮ ਰਹਿਤ ਅਭੂਤ ਅਲਖ ਅਭੇਸ। ਸੋ ਅਕਾਲ ਪੁਰਖ ਦੇ ਇਸ ਦ੍ਰਿਸ਼ਟਮਾਨ ਪਸਾਰੇ ਤੋਂ ਬਿਨਾਂ ਅਦ੍ਰਿਸ਼ਟਮਾਨ ਪਸਾਰਾ ਵੀ ਹੈ ਜੀ।
ਉਹ ਭਾਵੇਂ ਜੰਮਣ ਮਰਨ ਵਿੱਚ ਨਹੀਂ ਆਉਂਦੇ, ਪਰੰਤੂ ਹੁਕਮੀ ਜ਼ਰੂਰ ਹਨ, ਜਾਂ ਕਹਿ ਲਓ ਸੂਖਸ਼ਮ ਮਨ ਤੇ ਆਤਮਾ ਜੋ ਦਿਖਾਈ ਨਹੀਂ ਦਿੰਦੇ, ਤੇ ਇਹ ਕਾਲ ਦੇ ਅਧੀਨ ਹੋ ਕੇ ਖਤਮ ਨਹੀਂ ਹੁੰਦੇ। ਜਿਹੜੀ ਦੇਹ ਆ ਕਾਲ ਦੇ ਦਾਇਰੇ ਵਿੱਚ ਆਉਂਦੀ ਹੈ, ਕਿਉਂਕਿ ਜਦੋਂ ਸਰੀਰ ਖਤਮ ਹੋ ਜਾਂਦਾ ਹੈ ਤਾਂ ਉਸ ਜੀਵ ਆਤਮਾ ਵੱਲੋਂ ਕੀਤੇ ਕਰਮਾਂ ਅਨੁਸਾਰ ਪਰਮਾਤਮਾ ਦੇ ਹੁਕਮ ਨਾਲ ਅਗਲਾ ਸਰੀਰ ਰੂਪੀ ਚੋਲਾ ਉਹਨਾਂ ਲਈ ਤਿਆਰ ਹੁੰਦਾ ਹੈ। ਪਰੰਤੂ ਜੇ ਮਨ ਆਤਮਾ ਸਰੀਰ ਵਿੱਚ ਰਹਿੰਦਿਆਂ ਪਰਮਾਤਮਾ ਨਾਲ, ਮਤਲਬ ਪਰ ਅਕਾਲ ਪੁਰਖ ਨਾਲ ਇੱਕਮਿਕ ਹੋ ਜਾਏ, ਤਾਂ ਉਹ ਦੇਹ ਦੇ ਬਿਨਸ ਜਾਣ ਤੋਂ ਬਾਅਦ ਹੋਰ ਜੂਨੀਆਂ ਦੀ ਬਜਾਏ ਅਕਾਲ ਪੁਰਖ ਦੀ ਜੋਤ ਵਿੱਚ ਹੀ ਲੀਨ ਹੋ ਜਾਂਦੇ ਹਨ ਜੀ। ਉਹ ਦੁਬਾਰਾ ਗਰਭ ਜੋਨ ਵਿੱਚ ਨਹੀਂ ਆਉਂਦੇ। ਗੁਰੂ ਪਿਆਰਿਓ, ਇਹ ਮੈਂ ਨਹੀਂ, ਗੁਰੂ ਦੀ ਬਾਣੀ ਸਾਨੂੰ ਸਮਝਾ ਰਹੀ ਹੈ। ਸੁਖਮਨੀ ਸਾਹਿਬ ਅੰਦਰ ਅਸੀਂ ਹਰ ਰੋਜ਼ ਪੜ੍ਹਦੇ ਤੇ ਸੁਣਦੇ ਹਾਂ। ਸਤਿਗੁਰੂ ਪੰਜਵੇਂ ਪਾਤਸ਼ਾਹ ਫਰਮਾ ਰਹੇ ਹਨ, ਪ੍ਰਭ ਕੈ ਸਿਮਰਨ ਗਰਭ ਨਾ ਬਸੇ, ਪ੍ਰਭ ਕੈ ਸਿਮਰਨ ਦੂਖ ਜਮ ਨਸੇ, ਪ੍ਰਭ ਕੈ ਸਿਮਰਨ ਕਾਲ ਪਰਹਰੇ, ਪ੍ਰਭ ਕੈ ਸਿਮਰਨ ਦੁਸ਼ਮਣ ਟਰੇ। ਦੇਖੋ, ਪ੍ਰਭ ਦਾ ਸਿਮਰਨ ਕਰਨ ਨਾਲ ਸਾਨੂੰ ਕੀ ਕੀ ਪ੍ਰਾਪਤੀਆਂ ਹੋ ਜਾਂਦੀਆਂ। ਜਿਹੜੇ ਪ੍ਰਾਣੀ ਪਰਮਾਤਮਾ ਦਾ ਸਿਮਰਨ ਕਰਕੇ ਉਸ ਵਿੱਚ ਅਭੇਦ ਹੋ ਜਾਂਦੇ ਆ ਨਾ, ਉਹ ਫਿਰ ਉਸੇ ਦੇ ਰੂਪ ਹੋ ਜਾਂਦੇ ਹਨ। ਰਾਗ ਬਿਲਾਵਲ ਅੰਦਰ ਪੰਜਵੇਂ ਪਾਤਸ਼ਾਹ ਦਾ ਫਰਮਾਨ ਹੈ, ਸੂਰਜ ਕਿਰਨ ਮਿਲੇ ਜਲ ਕਾ ਜਲ ਹੁਆ ਰਾਮ, ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਸੋ ਗੁਰੂ ਪਿਆਰਿਓ, ਇਸ ਧਰਤੀ ਤੇ ਦੀ ਉਤਪਤੀ ਤੋਂ ਬਾਅਦ ਤਿੰਨ ਯੁੱਗ, ਸਤਯੁਗ, ਤ੍ਰੇਤਾ ਤੇ ਦੁਆਪਰ ਲੰਘ ਚੁੱਕੇ ਹਨ ਜੀ। ਚੌਥਾ ਕਲਯੁਗ ਵਰਤ ਰਿਹਾ ਹੈ। ਸੂਰਜ ਦੀ ਉਤਪਤੀ ਨਾਲ ਕਾਲ ਮਤਲਬ ਸਮੇਂ ਦੀ ਆਰੰਭਤਾ ਹੋਈ। ਪੁਰਾਤਨ ਸਮੇਂ ਵਿੱਚ ਮਨੁੱਖ ਸੂਰਜ ਦੇ ਚੜ੍ਹਨ ਤੋਂ ਲੈ ਕੇ ਛਿਪਣ ਤੱਕ ਆਪਣੀ ਬੁੱਧੀ ਅਨੁਸਾਰ ਸਮਾਂ ਨਿਸ਼ਚਿਤ ਕਰਕੇ ਆਪਣੇ ਕੰਮਕਾਰ ਕਰਦਾ ਰਿਹਾ। ਸੂਰਜ ਕਾਰਨ ਦਿਨ ਤੇ ਰਾਤ ਬਣੇ, ਰੁੱਤਾਂ ਬਣੀਆਂ। ਸੂਰਜ ਤੇ ਚੰਦ ਦੇ ਹਿਸਾਬ ਨਾਲ ਦਿਨ, ਦਿਨਾਂ ਦੇ ਨਾਮ, ਹਫ਼ਤਾ, ਮਹੀਨਾ ਤੇ ਸਾਲ ਬਣੇ। ਆਪਣੀਆਂ ਅੱਖਾਂ ਦੀ ਗਤੀਵਿਧੀ ਰਾਹੀਂ ਵੀ ਸਮੇਂ ਦਾ ਅੰਦਾਜ਼ਾ ਪੁਰਾਣੇ ਸਮਿਆਂ ਵਿੱਚ ਲਾਇਆ ਜਾਂਦਾ ਸੀ। ਜਿਵੇਂ ਪੰਦਰਾਂ ਵਾਰੀ ਅੱਖ ਝਮਕਣ ਦਾ ਸਮਾਂ ਇੱਕ ਵਿਸ਼ਾ, ਪੰਦਰਾਂ ਵਿਸ਼ੇ ਦਾ ਇੱਕ ਚਸਾ, ਫਿਰ ਤੀਹ ਚਸੇ ਦਾ ਇੱਕ ਪਲ ਤੇ ਸੱਠ ਪਲ ਦੀ ਇੱਕ ਘੜੀ, ਸਾਢੇ ਸੱਤ ਘੜੀਆਂ ਦਾ ਇੱਕ ਪਹਿਰ ਤੇ ਅੱਠ ਪਹਿਰ ਦਾ ਦਿਨ ਰਾਤ। ਚੰਦ ਦੇ ਘਟਣ ਵਧਣ ਨਾਲ ਥਿੱਤਾਂ ਗਿਣੀਆਂ ਜਾਂਦੀਆਂ ਹਨ। ਮੱਸਿਆ ਤੇ ਪੂਰਨਮਾਸੀ ਵੀ ਚੰਦਰਮਾ ਦੇ ਹਿਸਾਬ ਨਾਲ ਹੀ ਆਉਂਦੀਆਂ ਹਨ। ਸਮਾਂ ਵੱਧ ਕਰਨ ਦਾ ਜ਼ਿਕਰ ਗੁਰਬਾਣੀ ਵਿੱਚ ਵੀ ਕੁਝ ਥਾਵਾਂ 'ਤੇ ਆਇਆ ਹੈ। ਰਾਗ ਆਸਾ ਵਿੱਚ ਗੁਰੂ ਨਾਨਕ ਦੇਵ ਜੀ ਫਰਮਾਉਂਦੇ ਹਨ, ਵਿਸੂਏ ਚਸਿਆ ਘੜੀਆ ਪਹਿਰਾ ਥਿੱਤੀ ਵਾਰੀ ਮੋਹ ਹੋਆ, ਸੂਰਜ ਏਕੋ ਰੁੱਤ ਅਨੇਕ, ਨਾਨਕ ਕਰਤੇ ਕੇ ਕੇਤੇ ਵੇਸ।
ਸੋ ਜਿਹੜਾ ਕਾਲ ਹੈ, ਸਮਾਂ, ਮਨੁੱਖ ਦੀ ਜ਼ਿੰਦਗੀ ਵਿੱਚ ਤਿੰਨ ਪੜਾਵਾਂ ਨਾਲ ਸਾਹਮਣੇ ਆਉਂਦਾ ਜੀ। ਜੋ ਸਮਾਂ ਗੁਜ਼ਰ ਗਿਆ ਉਹ ਭੂਤਕਾਲ, ਜੋ ਅਜੇ ਆਉਣ ਵਾਲਾ ਹੈ ਭਵਿੱਖ ਕਾਲ ਕਿਹਾ ਜਾਂਦਾ, ਜੋ ਚੱਲ ਰਿਹਾ ਹੈ ਉਹ ਵਰਤਮਾਨ ਹੈ। ਪਹਿਲਾ ਬਚਪਨ, ਦੂਜਾ ਜਵਾਨੀ ਤੇ ਤੀਜਾ ਬੁਢਾਪਾ। ਛੋਟਾ ਬੱਚਾ ਵਰਤਮਾਨ ਵਿੱਚ ਵਿਚਰਦਾ ਹੈ ਕਿਉਂਕਿ ਭੂਤਕਾਲ ਦਾ ਉਹਨੂੰ ਕੋਈ ਅਹਿਸਾਸ ਹੀ ਨਹੀਂ, ਭਵਿੱਖ ਦੀ ਕੋਈ ਚਿੰਤਾ ਨਹੀਂ। ਜਵਾਨੀ ਵੇਲੇ ਮਨੁੱਖ ਆਪਣੀਆਂ ਇੱਛਾਵਾਂ, ਲਾਲਸਾਵਾਂ ਤੇ ਵਾਸ਼ਨਾਵਾਂ ਵਿੱਚ ਮਸਤ ਰਹਿੰਦਾ ਹੈ। ਆਪਣੇ ਭਵਿੱਖ ਬਾਰੇ ਸੋਚਦਿਆਂ ਆਉਣ ਵਾਲੀ ਜ਼ਿੰਦਗੀ ਲਈ ਵੱਧ ਤੋਂ ਵੱਧ ਪੈਸਾ ਇਕੱਠਾ ਕਰਨ ਦੀਆਂ ਵਿਉਂਤਾਂ ਘੜਦਾ ਰਹਿੰਦਾ ਹੈ ਤਾਂ ਜੋ ਉਸਦਾ ਜੀਵਨ ਸੁੱਖ ਸਹੂਲਤਾਂ ਨਾਲ ਭਰਪੂਰ ਹੋਵੇ। ਪਰ ਬੁਢਾਪੇ ਵੇਲੇ ਮਨੁੱਖ ਬਿਲਕੁਲ ਵੀ ਵਰਤਮਾਨ ਵਿੱਚ ਨਹੀਂ ਰਹਿੰਦਾ। ਆਪਣੀ ਜਵਾਨੀ ਦੇ ਦਿਨਾਂ ਵਿੱਚ ਨੂੰ ਦਿਨਾਂ ਨੂੰ ਯਾਦ ਕਰਕੇ ਝੂਰਦਾ ਰਹਿੰਦਾ ਹੈ। ਲੰਘੇ ਜੀਵਨ ਵਿੱਚ ਉਸਨੂੰ ਕੀ ਕੀ ਤੇ ਕਿੱਥੋਂ ਖੁਸ਼ੀ ਮਿਲੀ ਤੇ ਕਿੱਥੋਂ ਤੇ ਕਦੋਂ ਉਸਨੂੰ ਦੁੱਖਾਂ ਦੀਆਂ ਪੀੜਾਂ ਮਿਲੀਆਂ। ਖੁਸ਼ੀ ਤੇ ਸੁੱਖ ਦੇ ਪਲ ਜਿਹੜੇ ਹੁੰਦੇ ਆ ਉਹ ਭਾਵੇਂ ਕਿਸੇ ਨੂੰ ਭੁੱਲ ਜਾਣ, ਪਰ ਜ਼ਿੰਦਗੀ ਦੇ ਕਿਸੇ ਮੋੜ 'ਤੇ ਮਿਲੇ ਦੁੱਖਾਂ ਦੇ ਜ਼ਖਮ ਉਹਦੇ ਸਦਾ ਲਈ ਰਿਸਦੇ ਰਹਿੰਦੇ ਹਨ, ਜਿਹੜੇ ਮਨੋਰੋਗ ਬਣ ਕੇ ਉਸਨੂੰ ਹਰ ਵਕਤ ਸੁੱਕਣੇ ਪਾਈ ਰੱਖਦੇ ਹਨ। ਸ਼ੇਖ ਫਰੀਦ ਜੀ ਆਪਣੇ ਸ਼ਲੋਕ ਰਾਹੀਂ ਮਨੁੱਖ ਨੂੰ ਸਮਝਾਉਂਦੇ ਹਨ, ਦੇਖ ਫਰੀਦਾ ਜੂਥੀਆ ਦਾੜ੍ਹੀ ਹੋਈ ਭੂਰ, ਅੱਗੋਂ ਨੇੜਾ ਆਇਆ ਪਿੱਛਾ ਰਿਹਾ ਦੂਰ। ਸੋ ਬੁਢਾਪੇ ਵਿੱਚ ਮਨੁੱਖ ਦੀ ਸੁਰਤੀ ਜੇ ਲੰਘੇ ਸਮੇਂ ਵਿੱਚੋਂ ਨਿਕਲ ਵੀ ਜਾਏ ਤਾਂ ਆਉਣ ਵਾਲੇ ਸਮੇਂ ਦੇ ਫਿਕਰ ਤੇ ਝੋਰੇ ਉਸ ਨੂੰ ਵੱਢ ਵੱਢ ਖਾਂਦੇ ਹਨ ਕਿ ਜਦੋਂ ਮੇਰੇ ਸਾਰੇ ਅੰਗ ਪੈਰ ਜਵਾਬ ਦੇ ਜਾਣਗੇ ਤਾਂ ਮੇਰਾ ਅੱਗੇ ਕੀ ਹੋਏਗਾ, ਕੌਣ ਮੈਨੂੰ ਸੰਭਾਲੇਗਾ। ਭਵਿੱਖ ਦੀ ਚਿੰਤਾ ਜ਼ਰੂਰ ਹੁੰਦੀ ਹੈ, ਪਰ ਸਮੇਂ ਦਾ ਅੰਦਾਜ਼ਾ ਨਹੀਂ ਲਾਇਆ ਜਾ ਸਕਦਾ ਕਿ ਹੋਰ ਸਮਾਂ ਕਿੰਨਾ ਹੈ ਉਸਦੇ ਜੀਵਨ ਦਾ, ਕਿਉਂਕਿ ਜੀਵਨ ਦਾ ਕੋਈ ਵਸਾਹ ਨਹੀਂ, ਪਤਾ ਨਹੀਂ ਕਦੋਂ ਕਾਲ ਨੇ ਆ ਕੇ ਦਬੋਚ ਲੈਣਾ ਹੈ। ਆਰਜਾ ਤਾਂ ਦਿਨ ਪ੍ਰਤੀ ਦਿਨ ਘਟਦੀ ਜਾ ਰਹੀ ਹੈ, ਪਰ ਕੋਈ ਵਿਰਲਾ ਮਨੁੱਖ ਹੀ ਪਰਮਾਤਮਾ ਨਾਲ ਆਪਣੀ ਸਾਂਝ ਬਣਾਉਂਦਾ ਹੈ। ਕਿਸੇ ਵਿਰਲੇ ਨੂੰ ਹੀ ਇਹ ਸੋਝੀ ਆਉਂਦੀ ਹੈ। ਗੁਰੂ ਅਮਰਦਾਸ ਜੀ ਪ੍ਰਾਣੀ ਨੂੰ ਯਾਦ ਕਰਾਉਂਦੇ ਹੋਏ ਫਰਮਾਉਂਦੇ ਹਨ, ਰਾਗ ਮਾਰੂ ਅੰਦਰ ਫਰਮਾ ਰਹੇ ਹਨ, ਅਨਦਿਨ ਆਰਜਾ ਛਿਜਦੀ ਜਾਏ, ਅਨਦਿਨ ਦਿਨ ਰਾਤ ਆਰਜਾ ਛਿਜਦੀ ਜਾਏ, ਦੈ ਰੈਣ ਦਿਨਸ ਦੋਇ ਸਾਖੀ ਆਏ, ਮਨਮੁਖ ਅੰਧ ਨਾ ਚੇਤੈ ਮੂੜਾ, ਸਿਰ ਉੱਪਰ ਕਾਲ ਰਵਾਏ ਦਾ। ਸੋ ਭੂਤਕਾਲ ਤੇ ਭਵਿੱਖ ਕਾਲ ਦਰਮਿਆਨ ਆਉਂਦਾ ਜੀ ਵਰਤਮਾਨ ਕਾਲ। ਵਰਤਮਾਨ ਦਾ ਸਮਾਂ ਕਿੰਨਾ ਹੈ? ਸਿਰਫ ਅੱਜ ਦਾ ਦਿਨ ਵੀ ਵਰਤਮਾਨ ਨਹੀਂ, ਇੱਕ ਦੋ ਘੜੀਆਂ ਜਾਂ ਪਲ ਇਹ ਵੀ ਵਰਤਮਾਨ ਨਹੀਂ। ਵਰਤਮਾਨ ਸਿਰਫ ਇੱਕ ਸਵਾਸ ਹੈ ਜੀ, ਉਹ ਵੀ ਜੋ ਅਸੀਂ ਲੈ ਰਹੇ ਹਾਂ। ਜੋ ਆ ਕੇ ਚਲਾ ਗਿਆ ਉਹ ਭੂਤਕਾਲ ਹੋ ਗਿਆ। ਆਉਣ ਵਾਲੇ ਸਵਾਸ ਦਾ ਪਤਾ ਨਹੀਂ ਆਵੇਗਾ ਕਿ ਨਹੀਂ। ਸਤਿਗੁਰੂ ਨਾਨਕ ਜੀ ਰਾਗ ਧਨਾਸਰੀ ਅੰਦਰ ਸਮਝਾਉਂਦੇ ਹਨ, ਹਮ ਆਦਮੀ ਹਾਂ ਇੱਕਦਮੀ, ਹਮ ਆਦਮੀ ਹਾਂ ਇਕਦਮੀ, ਮੁਹਲਤ ਮੁਹਤ ਨਾ ਜਾਣਾ। ਨਾਨਕ ਬਿਨਵੈ ਤਿਸੈ ਸਰੇਵੋ, ਜਾ ਕੇ ਜੀ ਪ੍ਰਾਣਾ। ਅੰਧੇ ਜੀਵਨਾ ਵਿਚਾਰ, ਦੇਖ ਕੇਤੇ ਕੇ ਦਿਨਾ। ਕਿ ਵਿਚਾਰ ਕਰ ਲੈ, ਤੇਰੇ ਕਿੰਨੇ ਦਿਨ ਹੋਰ ਬਾਕੀ ਰਹਿੰਦੇ ਆ। ਸਤਿਗੁਰ ਪ੍ਰਾਣੀ ਨੂੰ ਸਮਝਾਉਂਦੇ ਹੈ ਕਿ ਪਤਾ ਨਹੀਂ ਕਿਸ ਸਮੇਂ ਇਸ ਸੰਸਾਰ ਵਿੱਚੋਂ ਤੂੰ ਸਦਾ ਲਈ ਤੁਰ ਜਾਣਾ ਹੈ। ਸੋ ਪ੍ਰਾਣੀ ਨੇ ਇੱਕਦਮ ਨੂੰ ਹੀ ਸੰਭਾਲਣਾ ਹੈ। ਜੋ ਕਰਨਾ ਹੈ ਇਸੇ ਪਲ ਵਿੱਚ ਕਰਨਾ ਹੈ। ਭੂਤ ਤੇ ਭਵਿੱਖ ਨੂੰ ਭੁਲਾ ਕੇ ਵਰਤਮਾਨ ਵਿੱਚ ਹੀ ਪਰਮਾਤਮਾ ਦਾ ਸਿਮਰਨ ਕਰਨਾ ਹੈ। ਪ੍ਰਭੂ ਨੂੰ ਸਿਮਰਨ ਲਈ ਹਰੇਕ ਮੱਤ ਦੇ ਆਪਣੇ ਆਪਣੇ ਮੰਤਰ ਹਨ ਜੀ, ਜੋ ਇੱਕਦਮੀ ਹਾਂ, ਭਾਵ ਕਿ ਇੱਕ ਸਵਾਸ ਵਿੱਚ ਪੂਰੇ ਹੋ ਜਾਂਦੇ ਆ। ਜਿਵੇਂ ਅੱਲਾਹੂ ਤੇ ਹਿੰਦੂ ਲੋਕ ਕਹਿੰਦੇ ਰਾਮ ਤੇ ਅਸੀਂ ਵਾਹਿਗੁਰੂ। ਆਪਣਾ ਮਨ ਇਕਾਗਰ ਕਰਕੇ ਇੱਕ ਛਿਨ ਲਈ ਵੀ ਪਰਮਾਤਮਾ ਨੂੰ ਧਿਆਨ ਨਾਲ ਅਸੀਂ ਬਹੁਤ ਕੁਝ ਪ੍ਰਾਪਤ ਕਰ ਸਕਦੇ ਹਾਂ ਜੀ। ਦਸਵੇਂ ਪਾਤਸ਼ਾਹ ਆਪਣੀ ਬਾਣੀ ਅਕਾਲ ਉਸਤਤ ਵਿੱਚ ਫਰਮਾਉਂਦੇ ਹਨ, ਸਭ ਕੋ ਕਾਲ ਸਭਨ ਕੋ ਕਰਤਾ, ਸਭ ਕੋ ਕਾਲ ਸਭਨ ਕੋ ਕਰਤਾ, ਰੋਗ ਸੋਗ ਦੋਖਨ ਕੋ ਹਰਤਾ, ਏਕ ਚਿੱਤ ਜਿਹ ਇਕ ਛਿਨ ਧਿਆਇਓ, ਕਾਲ ਫਾਸ ਕੇ ਬੀਚ ਨਾ ਆਇਓ। ਸੋ ਪਾਤਸ਼ਾਹ ਸਾਨੂੰ ਸਮਝਾਉਂਦੇ ਹਨ ਕਿ ਆਪਣੇ ਜੀਵਨ ਵਿੱਚ ਥੋੜ੍ਹੇ ਤੋਂ ਥੋੜ੍ਹੇ ਸਮੇਂ ਲਈ ਵੀ ਜੇ ਅਸੀਂ ਆਪਣੇ ਮਨੋਂ ਅਕਾਲ ਪੁਰਖ ਨੂੰ ਧਿਆ ਲਈਏ ਤਾਂ ਕਾਲ ਦੀ ਫਾਂਸੀ ਤੋਂ ਬਚਿਆ ਜਾ ਸਕਦਾ ਹੈ। ਆਪਣੀ ਰਸਨਾ ਤੋਂ ਭਾਵੇਂ ਅਸੀਂ ਗੁਰਮੰਤਰ ਵਾਹਿਗੁਰੂ ਸਾਰਾ ਦਿਨ ਉਚਾਰੀ ਜਾਈਏ ਤਾਂ ਕੁਝ ਨਹੀਂ ਹੋਣਾ, ਪਰ ਜੇ ਅਸੀਂ ਆਪਣੇ ਅੰਤਰ ਮਨ ਤੋਂ ਭਿੱਜ ਕੇ ਸ਼ਰਧਾ ਤੇ ਪ੍ਰੇਮ ਨਾਲ ਵਾਹਿਗੁਰੂ ਕਹਾਂਗੇ ਤਾਂ ਇੱਕ ਵਾਰੀ ਵਾਹਿਗੁਰੂ ਕਹਿਣ ਨਾਲ ਪਰਮਾਤਮਾ ਸਾਨੂੰ ਆਪ ਗਲ ਨਾਲ ਲਾ ਲਏਗਾ ਜੀ। ਸਤਿਗੁਰ ਸਾਨੂੰ ਸਮਝਾਉਂਦੇ ਹਨ ਕਿ ਸਮੇਂ ਦਾ ਇੱਕ ਛਣ, ਇੱਕ ਛਿਨ ਐਨੀ ਸਮਰੱਥਾ ਰੱਖਦਾ ਹੈ ਕਿ ਸਵਾਸ ਲੈਂਦਿਆਂ ਜੇ ਪ੍ਰਾਣੀ ਵਰਤਮਾਨ ਦੀ ਹਾਜ਼ਰੀ ਵਿੱਚ ਆਪਣੀ ਸੁਰਤ ਨੂੰ ਵਾਹਿਗੁਰੂ ਸ਼ਬਦ ਨਾਲ ਜੋੜ ਲਵੇ ਤਾਂ ਉਸ ਨੂੰ ਉਸ ਅਨੂਪ ਵਸਤੂ ਦੀ ਪ੍ਰਾਪਤੀ ਹੋ ਜਾਂਦੀ ਹੈ ਜੋ ਸਾਡੇ ਸਾਰਿਆਂ ਦੇ ਅੰਦਰ ਹੈ। ਇਹ ਕਰਮ ਔਖਾ ਹੈ ਪਰ ਨਾਮੁਮਕਿਨ ਨਹੀਂ। ਅਕਾਲ ਪੁਰਖ ਸਾਡੀ ਸਵਾਸ ਸਵਾਸ ਰੱਖਿਆ ਕਰਦਾ ਹੈ। ਆਪਣੇ ਸਵਾਸ ਨੂੰ ਸੰਭਾਲ ਕੇ ਪਰਮਾਤਮਾ ਨੂੰ ਯਾਦ ਕਰੀਏ ਤੇ ਉਸ ਦੇ ਨਾਮ ਦੇ ਪਿਆਲੇ ਭਰ ਭਰ ਪੀਏ। ਸੋ ਰਾਗ ਬਿਹਾਵੜਾ ਬਿਹਾਗੜਾ ਵਿੱਚ ਤੀਜੇ ਪਾਤਸ਼ਾਹ ਫਰਮਾ ਰਹੇ ਹਨ, ਦਮ ਦਮ ਸਦਾ ਸੰਭਾਲਦਾ, ਦਮ ਨਾ ਬਿਰਥਾ ਜਾਏ, ਜਨਮ ਮਰਨ ਕਾ ਭਉ ਗਿਆ, ਜੀਵਨ ਪਦਵੀ ਪਾਏ। ਨਾਨਕ ਇਹ ਮਰਤਬਾ ਤਿਸਨੋ ਦੇ, ਜਿਸਨੋ ਕਰ ਕਿਰਪਾ ਕਰੇ ਰਜਾਏ। ਸੋ ਗੁਰੂ ਪਿਆਰਿਓ, ਵਰਤਮਾਨ ਦੇ ਸਮੇਂ ਨੂੰ ਕਿਵੇਂ ਵਰਤੋਂ 'ਚ ਲਿਆਉਣਾ ਹੈ, ਇਹ ਤਾਂ ਹਰੇਕ ਵਿਅਕਤੀ ਦੀ ਆਪਣੀ ਇੱਛਾ 'ਤੇ ਹੀ ਨਿਰਭਰ ਹੈ। ਉਹ ਉਹ ਕੁਝ ਕਰੇਗਾ ਜੋ ਉਸਦੇ ਮਨ ਨੂੰ ਚੰਗਾ ਲੱਗੇਗਾ। ਫਿਰ ਇੱਥੇ ਆ ਕੇ ਸਾਰੀ ਗੱਲ ਉਹਦੀ ਸੋਚ 'ਤੇ ਖੜ੍ਹੀ ਹੁੰਦੀ ਹੈ ਜੀ।
ਸਾਨੂੰ ਤਾਂ ਸੰਸਾਰ ਦੀ ਚਕਾਚੌਂਧ ਵਿੱਚ ਗੁਆਚਿਆ ਆਪਣੀ ਮੌਤ, ਮਤਲਬ ਕਾਲ, ਵੀ ਯਾਦ ਨਹੀਂ ਹੈ। ਜੇ ਕਿਸੇ ਦੀ ਮੌਤ ਹੋ ਵੀ ਜਾਂਦੀ ਹੈ ਤਾਂ ਵੀ ਅਸੀਂ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰਦੇ ਹਾਂ ਕਿ ਉਹ ਮਰਿਆ ਹੈ, ਮੈਂ ਤਾਂ ਠੀਕ ਠਾਕ ਹਾਂ। ਜਦੋਂ ਤੱਕ ਸਾਨੂੰ ਆਪਣੀ ਮੌਤ ਜਾਂ ਕਹਿ ਲਵੋ ਸਿਰ 'ਤੇ ਮੰਡਰਾ ਰਹੇ ਕਾਲ ਦਾ ਅਹਿਸਾਸ ਨਹੀਂ ਹੁੰਦਾ, ਉਦੋਂ ਤੱਕ ਸਾਡਾ ਧਿਆਨ ਕਦੇ ਵੀ ਅਕਾਲ ਪੁਰਖ ਵੱਲ ਨਹੀਂ ਜਾਏਗਾ। ਫਿਰ ਪਰਮਾਤਮਾ ਦਾ ਨਾਮ ਕਿਵੇਂ ਜਪਿਆ ਜਾ ਸਕਦਾ ਹੈ? ਸਤਿਗੁਰ ਸਮਝਾਉਂਦੇ ਹਨ ਕਿ ਜਿਸ ਮਨੁੱਖ ਨੂੰ ਬੁਢਾਪੇ 'ਚ ਆ ਕੇ ਰੱਬ ਯਾਦ ਨਹੀਂ ਜਾਂ ਉਸ ਨੂੰ ਆਪਣੀ ਮੌਤ ਦਾ ਅਹਿਸਾਸ ਨਹੀਂ, ਉਹ ਕਦੇ ਵੀ ਪ੍ਰਭੂ ਦਾ ਨਾਮ ਨਹੀਂ ਜਪ ਸਕਦਾ। ਅਜਿਹੇ ਮਨੁੱਖ ਦੀਆਂ ਸਰੀਰਕ ਇੰਦਰੀਆਂ ਭਾਵੇਂ ਬੁਢਾਪੇ ਕਾਰਨ ਜਵਾਬ ਦੇ ਦਿੰਦੀਆਂ ਹਨ, ਪਰ ਮਨ ਦੀਆਂ ਵਾਸ਼ਨਾਵਾਂ ਕਦੇ ਨਹੀਂ ਮਰਦੀਆਂ। ਉਸ ਦੀ ਜ਼ਬਾਨ ਤੋਂ ਨਿਕਲਿਆ ਹਰ ਸ਼ਬਦ ਉਸ ਦੀ ਸੋਚ ਦੀ ਵਿਆਖਿਆ ਕਰ ਦਿੰਦਾ, ਆਪਣੇ ਆਪ ਹੀ ਕਰ ਦਿੰਦਾ ਤੇ ਉਹ ਮਾਨਸਿਕ ਪੱਧਰ 'ਤੇ ਮਨੋਰੋਗ ਦਾ ਸ਼ਿਕਾਰ ਵੀ ਹੋ ਜਾਂਦਾ ਹੈ। ਬਾਬਾ ਫਰੀਦ ਜੀ ਅਜਿਹੇ ਮਨੁੱਖ ਦੀ ਇਸ ਅਵਸਥਾ ਦਾ ਜ਼ਿਕਰ ਇਵੇਂ ਕਰਦੇ ਹਨ, ਫਰਮਾਉਂਦੇ ਹਨ, ਫਰੀਦਾ ਤਨ ਸੁੱਕਾ ਪਿੰਜਰ ਥੀਆ, ਫਰੀਦਾ ਤਨ ਸੁੱਕਾ ਪਿੰਜਰ ਥੀਆ, ਤਲੀਆਂ ਖੁੰਡੇ ਕਾਗ, ਅਜੇ ਸੁ ਰੱਬ ਨਾ ਬੌੜਿਓ, ਦੇਖ ਬੰਦੇ ਕੇ ਭਾਗ। ਸੋ ਆਪਣੇ ਮਨ ਨੂੰ ਇਹਨਾਂ ਵਿਕਾਰਾਂ ਦੀ ਦੁਨੀਆ ਵਿੱਚ ਉਲਝਾ ਕੇ ਆਪਣੇ ਜੀਵਨ ਨੂੰ ਵਰਤਮਾਨ ਵਿੱਚ ਹਾਜ਼ਰ ਨਾਜ਼ਰ ਨਾ ਰੱਖ ਕੇ ਉਸ ਨੂੰ ਕਾਲ, ਮਤਲਬ ਮੌਤ ਦੇ ਮੂੰਹ ਵਿੱਚ ਵੱਲ ਧੱਕੀ ਜਾਣਾ, ਇਹ ਸੋਚ ਸਾਡੀ ਮਨੁੱਖਤਾ ਦੀ ਨਹੀਂ ਹੋਣੀ ਚਾਹੀਦੀ ਜੀ। ਕਾਲ ਜਾਂ ਕਹਿ ਲਵੋ ਮੌਤ ਤਾਂ ਕਿਸੇ ਵੀ ਉਮਰ ਵਿੱਚ ਆ ਸਕਦੀ ਹੈ ਤੇ ਇਵੇਂ ਹੀ ਅਕਾਲ ਪੁਰਖ ਦੀ ਯਾਦ ਵੀ ਮਨੁੱਖ ਨੂੰ ਕਿਸੇ ਵੀ ਪੜਾਅ 'ਤੇ ਆ ਸਕਦੀ ਹੈ। ਉਮਰ ਦਾ ਇਸ ਨਾਲ ਕੋਈ ਸਰੋਕਾਰ ਨਹੀਂ ਹੁੰਦਾ ਜੀ। ਜਿਸ ਨੂੰ ਆਪਣੀ ਮੌਤ ਯਾਦ ਆ ਜਾਵੇ, ਉਹ ਭਾਗਾਂ ਵਾਲਾ ਹੁੰਦਾ ਹੈ, ਕਿਉਂਕਿ ਕਾਲ ਦੇ ਚਿੰਤਨ ਨਾਲ, ਮੌਤ ਦੇ ਚਿੰਤਨ ਨਾਲ ਹੀ ਅਕਾਲ ਪੁਰਖ ਨੂੰ ਯਾਦ ਕਰ ਸਕਦਾ ਹੈ। ਫਿਰ ਉਸ ਮਨੁੱਖ ਨੂੰ ਇਹ ਸੋਝੀ ਆ ਜਾਂਦੀ ਹੈ ਕਿ ਆਪਣੇ ਜੀਵਨ ਦੇ ਸੀਮਤ ਸਮੇਂ ਨੂੰ ਕਿਵੇਂ ਸਾਰਥਕ ਵਾਲੇ ਪਾਸੇ ਲਾ ਕੇ ਇਸ ਦਾ ਪ੍ਰਯੋਗ ਕਰਨਾ ਹੈ। ਫਿਰ ਮੌਤ ਤੋਂ ਬਾਅਦ ਤਾਂ ਇਹ ਕਾਲ ਸਦਾ ਲਈ ਖਤਮ ਹੋ ਜਾਏਗਾ। ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਮਨੁੱਖ ਨੂੰ ਸਮਝਾਉਂਦੇ ਹਨ, ਇਹ ਹੈ ਪ੍ਰਾਣੀ, ਬਿਰਧ ਅਵਸਥਾ ਵਿੱਚ ਤੈਨੂੰ ਕੋਈ ਸੋਝੀ ਨਹੀਂ ਰਹਿਣੀ, ਕਾਲ ਤਾਂ ਪਤਾ ਨਹੀਂ ਕਦੋਂ ਆ ਢੁਕਣਾ ਹੈ, ਤੂੰ ਅਕਾਲ ਪੁਰਖ ਨੂੰ ਯਾਦ ਕਿਉਂ ਨਹੀਂ ਕਰਦਾ? ਫਰਮਾਉਂਦੇ ਹਨ, ਬਿਰਧ ਭਇਓ ਸੂਝੈ ਨਹੀਂ, ਕਾਲ ਪਹੁੰਚਿਓ ਆਨ, ਕਹੁ ਨਾਨਕ ਨਰ ਬਾਵਰੇ, ਕਿਉ ਨਾ ਭਜੇ ਭਗਵਾਨ। ਸੋ ਅਸੀਂ ਸੰਗਤ ਜੀ ਆਰਾਮ ਕਰਦੇ ਹਾਂ, ਸੌਂਦੇ ਵੀ ਹਾਂ, ਪਰ ਸਮਾਂ ਆਰਾਮ ਨਹੀਂ ਕਰਦਾ, ਇੱਕ ਛਿਨ ਲਈ ਵੀ ਠਹਿਰਦਾ ਨਹੀਂ। ਸਾਡੇ ਸੁੱਤਿਆਂ ਹੀ ਕਿੰਨਾ ਸਮਾਂ ਅੱਗੇ ਲੰਘ ਜਾਂਦਾ ਹੈ। ਉਹ ਨੀਂਦ ਭਾਵੇਂ ਸਾਡੀ ਸਰੀਰਕ ਨੀਂਦ ਹੋਵੇ ਜਾਂ ਅਗਿਆਨਤਾ ਤੇ ਅੰਧ ਵਿਸ਼ਵਾਸੀ ਹਨੇਰੀ ਗੁਫਾ ਦੀ ਨੀਂਦ ਹੋਵੇ, ਪਰ ਕਾਲ ਨੇ ਸਾਡੀ ਉਡੀਕ ਨਹੀਂ ਕਰਨੀ ਜੀ। ਮਨੁੱਖ ਭਾਵੇਂ ਦੁੱਖ ਵਿੱਚ ਮਨੁੱਖ ਭਾਵੇਂ ਦੁੱਖ ਵਿੱਚ ਬੇਸੁੱਧ ਹੋ ਕੇ ਪਿਆ ਰਹੇ, ਪਰ ਕਾਲ ਰੂਪੀ ਸਮਾਂ ਉਸ ਨੂੰ ਨਿਰੰਤਰ ਵਿਨਾਸ਼ ਵੱਲ ਲਿਜਾ ਰਿਹਾ ਹੁੰਦਾ ਹੈ, ਕਿਉਂਕਿ ਬੇਲਿਹਾਜ਼ ਸਮਾਂ ਕਿਸੇ 'ਤੇ ਵੀ ਤਰਸ ਨਹੀਂ ਕਰਦਾ। ਭਾਈ ਸਾਹਿਬ ਭਾਈ ਵੀਰ ਸਿੰਘ ਜੀ ਇਸ ਸਮੇਂ ਬਾਰੇ ਯੂੰ ਲਿਖਦੇ ਹਨ, ਰਹੀ ਵਾਸਤੇ ਘੱਤ ਰਹੀ ਵਾਸਤੇ ਘੱਤ ਸਮੇਂ ਨੇ ਇੱਕ ਨਾ ਮੰਨੀ, ਫੜ ਫੜ ਰਹੀ ਧਰੀਕ ਸਮੇਂ ਖਿਸਕਾਈ ਕੰਨੀ। ਸੋ ਗੁਰੂ ਪਿਆਰਿਓ, ਅਸੀਂ ਆਪਣੇ ਜੀਵਨ ਵਿੱਚ ਕੋਈ ਵੀ ਕੰਮ ਕਰੀਏ, ਉਹਦੇ ਲਈ ਮਨ ਦੀ ਹਾਜ਼ਰੀ ਬਹੁਤ ਜ਼ਰੂਰੀ ਹੈ। ਮਨ ਦੀ ਹਾਜ਼ਰੀ ਤਾਂ ਹੀ ਹੋ ਸਕਦੀ ਹੈ ਜੇ ਅਸੀਂ ਵਰਤਮਾਨ ਵਿੱਚ ਹੋਈਏ, ਕਿਉਂਕਿ ਸਾਨੂੰ ਭੂਤਕਾਲ ਤੇ ਭਵਿੱਖ ਕਾਲ ਰੂਪੀ ਅਜਗਰ ਨੇ ਆਪਣੀ ਲਪੇਟ ਵਿੱਚ ਘੁੱਟਿਆ ਹੋਇਆ ਹੈ। ਜੇ ਉੱਥੋਂ ਛੁਟਕਾਰਾ ਮਿਲੇਗਾ ਤਾਂ ਹੀ ਅਸੀਂ ਵਰਤਮਾਨ 'ਚ ਹਾਜ਼ਰ ਰਹਿ ਸਕਦੇ ਹਾਂ ਨਾ। ਜ਼ਿਆਦਾ ਕਰਕੇ ਸਾਡੀ ਲੋਕਾਂ ਦੀ ਇਹੀ ਸਮੱਸਿਆ ਹੁੰਦੀ ਕਿ ਬਾਣੀ ਪੜ੍ਹਦਿਆਂ ਸਾਡਾ ਮਨ ਨਹੀਂ ਟਿਕਦਾ, ਇੱਧਰ ਉੱਧਰ ਦੀਆਂ ਸੋਚਾਂ 'ਚ ਘੁੰਮਦਾ ਰਹਿੰਦਾ ਹੈ। ਮਨ ਦੀ ਭਟਕਣਾ ਦਾ ਮੁੱਖ ਕਾਰਨ ਸਿਰਫ ਇਹੀ ਹੈ। ਇਸੇ ਕਰਕੇ ਅਸੀਂ ਹਜ਼ੂਰੀ ਦਾ ਪਾਠ ਨਹੀਂ ਕਰ ਸਕਦੇ। ਤਨ ਕਾਲ ਦਾ ਹਿੱਸਾ ਹੈ, ਪਰ ਮਨ ਕਾਲ ਦੇ ਅਧੀਨ ਨਹੀਂ। ਜੇ ਮਨ ਅਕਾਲ ਪੁਰਖ ਦੀ ਸੋਝੀ ਨਾਲ ਵਰਤਮਾਨ ਵਿੱਚ ਵਰਤ ਜਾਏ ਤਾਂ ਉਸ ਦੀ ਰਜ਼ਾ ਵਿੱਚ ਰਹਿੰਦਿਆਂ ਟਿਕਾਅ ਵਿੱਚ ਆ ਕੇ ਉਹ ਅਕਾਲ ਪੁਰਖ ਦੇ ਦਰ ਤੱਕ ਪਹੁੰਚ ਸਕਦਾ ਹੈ। ਆਪੇ ਦੀ ਸੋਝੀ ਨਾਲ ਪ੍ਰਾਣੀ ਨੂੰ ਇਹ ਅਹਿਸਾਸ ਹੋ ਜਾ ਜਾਏਗਾ ਕਿ ਉਹ ਦੁਨੀਆ ਵਿੱਚ ਥੋੜ੍ਹੇ ਸਮੇਂ ਲਈ ਹੀ ਆਇਆ ਹੈ। ਭਾਈ ਸਾਹਿਬ ਭਾਈ ਗੁਰਦਾਸ ਆਪਣੀ ਅਠਾਰ੍ਹਵੀਂ ਵਾਰ ਤੇ ਇੱਕੀਵੀਂ ਪੌੜੀ ਅੰਦਰ ਲਿਖਦੇ ਹਨ, ਵਰਤਮਾਨ ਵਿੱਚ ਵਰਤਦਾ ਵਰਤਮਾਨ ਵਿੱਚ ਵਰਤਦਾ ਹੋਵਣ ਹਾਰ ਸੋਈ ਪਰਵਾਣਾ, ਕਾਰਨ ਕਰਤਾ ਜੋ ਕਰੇ ਸਿਰ ਧਰ ਮਨ ਕਰੇ ਸ਼ੁਕਰਾਨਾ। ਰਾਜੀ ਹੋਏ ਰਜਾਈ ਵਿੱਚ ਦੁਨੀਆ ਅੰਦਰ ਜਿਉ ਮਹਿਮਾਨਾ। ਸੋ ਜਦੋਂ ਅਸੀਂ ਕਿਸੇ ਨੂੰ ਦੁੱਖ ਕਿਸੇ ਦੁੱਖ ਨੂੰ ਹੰਢਾ ਰਹੇ ਹੁੰਦੇ ਹਨ ਤਾਂ ਸਮਾਂ ਮੁੱਕਣ ਵਿੱਚ ਨਹੀਂ ਆਉਂਦਾ। ਇਸ ਦੇ ਉਲਟ ਖੁਸ਼ੀ ਦਾ ਸਮਾਂ ਪਤਾ ਹੀ ਨਹੀਂ ਲੱਗਦਾ ਕਦੋਂ ਲੰਘ ਜਾਂਦਾ। ਅਸੀਂ ਕਾਮਨਾ ਕਾਮਨਾ ਕਰਦੇ ਹਾਂ ਕਿ ਸਮਾਂ ਹੋਰ ਰੁਕ ਜਾਏ, ਪਰ ਸਮਾਂ ਰੁਕਦਾ ਕਿੱਥੇ ਹੈ ਜੀ। ਜੀਵਨ ਕਾਲ ਦੇ ਸਾਰੇ ਸੁੱਖ ਦੁੱਖ ਕਾਲ ਦੇ ਵੀ ਸਮੇਂ ਦੇ ਪ੍ਰਭਾਵ ਹੇਠ ਆਉਂਦੇ ਤੇ ਜਾਂਦੇ ਰਹਿੰਦੇ ਹਨ। ਸਮੇਂ ਦੇ ਨਾਲ ਜੋ ਵੀ ਹੁੰਦਾ ਉਸ ਨੂੰ ਹੋਣ ਦੇਣਾ ਚਾਹੀਦਾ ਹੈ, ਕਿਉਂਕਿ ਤੜਫਣ ਨਾਲ ਕੁਝ ਬਦਲ ਨਹੀਂ ਜਾਣਾ ਜੀ। ਪਰਮਾਤਮਾ ਵਿੱਚ ਰਹਿ ਕੇ ਭਾਣਾ ਮੰਨ ਲੈਣ ਨਾਲ ਜੀਵਨ ਵਿੱਚ ਸਹਿਜਤਾ ਆਉਂਦੀ ਹੈ। ਇਹ ਸਭ ਕੁਝ ਸਾਡੇ ਲਈ ਔਖਾ ਜ਼ਰੂਰ ਹੈ, ਪਰ ਜਦੋਂ ਅਸੀਂ ਗੁਰੂ ਦੇ ਸ਼ਬਦ ਨਾਲ ਦੇ ਲੜ ਲੱਗ ਜਾਵਾਂਗੇ, ਉਦੋਂ ਆਤਮਿਕ ਗਿਆਨ ਦੀ ਸੋਝੀ ਆ ਜਾਂਦੀ ਹੈ, ਤਾਂ ਅਹਿਸਾਸ ਆਪਣੇ ਆਪ ਹੋ ਜਾਂਦਾ ਹੈ ਕਿ ਉਸ ਅਕਾਲ ਪੁਰਖ ਦੇ ਸਾਹਮਣੇ ਮਨੁੱਖ ਦੀ ਕੀ ਔਕਾਤ ਹੈ। ਕੁਝ ਵੀ ਔਕਾਤ ਨਹੀਂ ਹੈ ਜੀ ਕਿ ਉਹ ਆਪਣੇ ਆਪ ਤੋਂ ਕੁਝ ਕਰ ਸਕੇ। ਫਿਰ ਹਉਮੈ ਕਾਹਦੀ ਰਹਿ ਜਾਂਦੀ ਹੈ। ਗੁਰੂ ਪਿਆਰਿਓ, ਇਹ ਸਭ ਕੁਝ ਵੀ ਮੈਂ ਨਹੀਂ ਸਮਝਾ ਰਹੀ, ਮੈਂ ਮੈਂ ਵੀ ਆਪ ਤੁਹਾਡੇ ਵਰਗ ਸਾਰਿਆਂ ਵਰਗੀ ਹਾਂ ਕਿ ਮੈਨੂੰ ਇੰਨੀ ਸੋਝੀ ਨਹੀਂ, ਪਰ ਪੰਜਵੇਂ ਪਾਤਸ਼ਾਹ ਸਾਨੂੰ ਸਮਝਾ ਰਹੇ ਹਨ। ਫਰਮਾਉਂਦੇ ਹਨ, ਕਰੇ ਭਗਤ ਆਤਮ ਕੇ ਚਾਏ, ਪ੍ਰਭ ਆਪਣੇ ਸਿਉ ਰਹੇ ਸਮਾਏ। ਕਰੇ ਭਗਤ ਆਤਮ ਕੇ ਚਾਏ, ਪ੍ਰਭ ਆਪਣੇ ਸਿਉ ਰਹੇ ਸਮਾਏ। ਜੋ ਹੋਆ ਹੋਵਤ ਸੋ ਜਾਣੇ, ਪ੍ਰਭ ਆਪਣੇ ਕਾ ਹੁਕਮ ਪਛਾਨੇ। ਸੋ ਸਾਨੂੰ ਪਰਮਾਤਮਾ ਦੇ ਰਜਾ ਵਿੱਚ, ਭਾਣੇ ਵਿੱਚ ਰਹਿਣਾ ਹੀ ਚਾਹੀਦਾ ਹੈ, ਰਹਿਣਾ ਹੀ ਪੈਣਾ ਹੈ, ਕਸ਼ ਕਿਉਂਕਿ ਅਸੀਂ ਆਪਣੇ ਆਪ ਤੋਂ ਕੁਝ ਕਰ ਹੀ ਨਹੀਂ ਸਕਦੇ। ਪਰ ਪਰਮਾਤਮਾ ਨੂੰ ਦੋਸ਼ ਅਸੀਂ ਜ਼ਰੂਰ ਦੇ ਦਿੰਦੇ ਹਾਂ, ਪਰ ਜਦੋਂ ਸਾਨੂੰ ਸੋਝੀ ਆ ਜਾਂਦੀ ਕਿ ਉਹ ਸਾਡੇ ਕਰਮਾਂ ਦੇ ਆਪਣੇ ਦੁੱਖ ਸੁੱਖ ਆ, ਤਾਂ ਸਾਨੂੰ ਫਿਰ ਇਹ ਸੋਝੀ ਆਉਂਦੀ ਆ ਗੁਰਬਾਣੀ ਨੂੰ ਪੜ੍ਹ ਕੇ, ਸਮਝ ਕੇ। ਗੁਰੂ ਦੀ ਗੱਲ ਅਸੀਂ ਮੰਨ ਮੰਨਣੀ ਪੈਣੀ ਸਾਨੂੰ, ਨਹੀਂ ਵੀ ਮੰਨਣੀ ਤਾਂ ਵੀ ਮੰਨਣੀ ਪੈਣੀ ਆ। ਆਮ ਤੌਰ 'ਤੇ ਅਸੀਂ ਆਪਣੀ ਜ਼ਿੰਦਗੀ ਦੇ ਕੰਮਾਂ ਕਾਰਾਂ 'ਚ ਇੰਨੇ ਵਿਅਸਤ ਹੁੰਦੇ ਕਿ ਸਾਨੂੰ ਆਪਣੀ ਮੌਤ ਦਾ ਕੋਈ ਬੋਧ ਹੀ ਨਹੀਂ ਹੁੰਦਾ ਕਿ ਅਸੀਂ ਕਿੱਥੇ ਜਾਣਾ, ਅਸੀਂ ਤਾਂ ਕੋਈ ਸਾਨੂੰ ਫਰਕ ਨਹੀਂ ਹੁੰਦਾ। ਅਸੀਂ ਤਾਂ ਦ੍ਰਿਸ਼ਟਮਾਨ ਸੰਸਾਰ ਨੂੰ ਆਪਣਾ ਪੱਕਾ ਘਰ ਸਮਝ ਲੈਂਦੇ ਹਾਂ। ਪਰ ਜਦੋਂ ਅਚਾਨਕ ਆਪਣੇ ਬਹੁਤ ਹੀ ਕਰੀਬੀ, ਜਿਨ੍ਹਾਂ ਨਾਲ ਸਾਡਾ ਬਹੁਤ ਪਿਆਰ ਹੁੰਦਾ ਹੈ, ਸ਼ਮਸ਼ਾਨ ਘਾਟ ਵਿੱਚ ਦੇਖਦੇ ਆ, ਉੱਥੇ ਤੱਕ ਉਹ ਪਹੁੰਚ ਜਾਂਦਾ ਹੈ, ਤਾਂ ਇਸ ਚੰਚਲ ਮਨ ਨੂੰ ਬਹੁਤ ਠੇਸ ਲੱਗਦੀ ਹੈ। ਫਿਰ ਇਸ ਕਾਲ ਰੂਪੀ ਮੌਤ ਦਾ ਭੈ ਮਨ ਵਿੱਚ ਪੈਦਾ ਹੋਣ ਕਰਕੇ ਅਕਾਲ ਪੁਰਖ ਦੀ ਯਾਦ ਆਉਂਦੀ ਹੈ, ਕਿਉਂਕਿ ਅਕਾਲ ਪੁਰਖ ਹੀ ਉਸ ਦੀ ਰੱਖਿਆ ਕਰ ਸਕਦਾ ਹੈ ਸਾਡੀ। ਜਿਸ ਪ੍ਰਾਣੀ ਨੂੰ ਕਾਲ ਯਾਦ ਰਹੇ, ਉਹ ਵਿਕਾਰਾਂ 'ਚ ਪੈ ਕੇ ਆਪਣਾ ਜੀਵਨ ਬਰਬਾਦ ਨਹੀਂ ਕਰਦਾ ਜੀ। ਪਰਮਾਤਮਾ ਦੇ ਭੈ ਵਿੱਚ ਰਹਿ ਕੇ ਉਹ ਸਿਮਰਨ ਕਰਦਾ ਹੈ। ਜਿਹੜਾ ਮਨ ਪਹਿਲਾਂ ਟਿਕਾਅ ਵਿੱਚ ਨਹੀਂ ਸੀ ਆਉਂਦਾ, ਉਹ ਇਕਾਗਰ ਚਿੱਤ ਹੋ ਕੇ ਪਰਮਾਤਮਾ ਨੂੰ ਧਿਆਉਂਦਾ ਹੈ, ਕਿਉਂਕਿ ਬਿਨਾਂ ਕਿਸੇ ਡਰ ਤੋਂ ਕਿਸੇ ਵੀ ਕੰਮ ਵਿੱਚ ਪੂਰਾ ਧਿਆਨ ਨਹੀਂ ਲੱਗਦਾ। ਫਿਰ ਪ੍ਰਾਣੀ ਨੂੰ ਜੀਵਾਂ ਦੇ ਜਨਮ ਮਰਨ ਦੇ ਚੱਕਰ ਦੀ ਸੋਝੀ ਵੀ ਪੈ ਜਾਂਦੀ ਹੈ ਕਿ ਸੰਸਾਰ ਦੀ ਖੇਡ ਹੈ, ਇਹ ਪਰਮਾਤਮਾ ਦੀ ਖੇਡ ਹੈ। ਜੋ ਵੀ ਇਸ ਸੰਸਾਰ ਵਿੱਚ ਪੈਦਾ ਹੋਇਆ, ਉਸਨੇ ਸਮੇਂ ਦੇ ਨਾਲ ਬਿਨਸ ਜਾਣਾ। ਪਹਿਲੇ ਪਾਤਸ਼ਾਹ ਰਾਗ ਵਡਹੰਸ ਵਿੱਚ ਫਰਮਾਉਂਦੇ ਹਨ, ਜੰਮਣ ਮਰਨ ਵੱਡਾ ਵਿਛੋੜਾ, ਜੰਮਣ ਮਰਨ ਵੱਡਾ ਵਿਛੋੜਾ, ਬਿਨਸੈ ਜੱਗ ਸਬਾਏ, ਲਬ ਧੰਦੇ ਮਾਇਆ ਜਗਤ ਭੁਲਾਇਆ, ਕਾਲ ਖੜਾ ਰਵਾਏ। ਕਾਲ ਤਾਂ ਸਾਡੇ ਸਿਰ ਤੇ ਮੰਡਰਾ ਰਿਹਾ ਜੀ। ਸੰਗਤ ਜੀ, ਆਪਣੇ ਜੀਵਨ ਕਾਲ ਵਿੱਚੋਂ ਕਿੰਨਾ ਸਮਾਂ ਉਸ ਅਕਾਲ ਪੁਰਖ ਦੀ ਸਿਮਰਤੀ ਲਈ ਕੱਢਣਾ ਹੈ ਜਿਸ ਵਿੱਚ ਸਿਰਫ ਉਸ ਦੀ ਯਾਦ ਹੋਵੇ, ਉਹ ਅਸੀਂ ਤੈਅ ਕਰਨਾ ਹੈ। ਆਪਣੇ ਮਨ ਨੂੰ ਇਸ ਕਾਲ ਦੇ ਵਿਕਾਰਾਂ ਵਿੱਚੋਂ ਕੱਢ ਕੇ ਸਿਰਫ ਇੱਕ ਸਵਾਸ 'ਤੇ ਲੈ ਆਉਣਾ ਹੈ ਤੇ ਪਰਮਾਤਮਾ ਦਾ ਸਿਮਰਨ ਕਰਦੇ ਰਹਿਣਾ, ਕਿਉਂਕਿ ਪ੍ਰਭੂ ਦੀ ਪ੍ਰੇਮਾ ਭਗਤੀ ਨਾਲ ਹੀ ਮੱਥੇ ਦੇ ਲੇਖ ਬਦਲ ਸਕਦੇ ਹਨ ਜੀ। ਸੋ ਇਹ ਅਸੀਂ ਸੋਚਣਾ ਹੈ ਕਿ ਉਹ ਕਿੰਨਾ ਸਮਾਂ ਅਸੀਂ ਕੱਢਣਾ ਜਿਹਦੇ ਵਿੱਚ ਸਾਨੂੰ ਦੁਨੀਆਂਦਾਰੀ ਦੇ ਝਮੇਲਿਆਂ ਤੋਂ ਅਸੀਂ ਪਾਸੇ ਹੋ ਕੇ ਪਰਮਾਤਮਾ ਦਾ ਸਿਮਰਨ ਕਰੀਏ। ਤੇ ਗੁਰੂ ਗਿਆਨ ਦੇ ਪ੍ਰਕਾਸ਼ ਨਾਲ ਇਹ ਅਹਿਸਾਸ ਹੋ ਜਾਂਦਾ ਹੈ ਕਿ ਇਹ ਸੰਸਾਰ ਅਸਲ 'ਚ ਪਰਮਾਤਮਾ ਦੀ ਇੱਕ ਖੇਡ ਹੈ, ਸਮੇਂ ਦਾ ਕਾਲ ਦਾ ਤਮਾਸ਼ਾ ਹੈ ਜੀ, ਹੋਰ ਕੁਝ ਵੀ ਨਹੀਂ। ਅਸੀਂ ਤਾਂ ਉਸ ਪਰਮ ਪਿਤਾ ਦੀਆਂ ਕਠਪੁਤਲੀਆਂ ਹਨ। ਅਗਿਆਨਤਾ ਰੂਪੀ ਹਨੇਰੇ ਦੇ ਭਰਮ ਭੁਲੇਖਿਆਂ ਵਿੱਚ ਜੋ ਮਨੁੱਖ ਨੂੰ ਇਹ ਚਮਕ ਦਮਕ ਵਾਲੀ ਮਾਇਆ ਵੀ ਮਾਇਆ ਦਿਖਾਈ ਦਿੰਦੀ ਹੈ, ਉਹ ਸਭ ਗਿਆਨ ਦੇ ਪ੍ਰਕਾਸ਼ ਨਾਲ ਅਲੋਪ ਹੋ ਜਾਂਦੀ ਹੈ। ਭਗਤ ਲੋਕ ਕਦੇ ਵੀ ਕਾਲ ਤੋਂ, ਮਤਲਬ ਮੌਤ ਤੋਂ ਡਰਦੇ ਨਹੀਂ, ਕਿਉਂਕਿ ਸਰੀਰਕ ਮੌਤ ਨਾਲ ਉਹ ਮਰਦੇ ਨਹੀਂ, ਉਹ ਤਾਂ ਸਦੀਵ ਕਾਲ ਲਈ ਅਮਰ ਹੋ ਜਾਂਦੇ ਹਨ। ਰਾਗ ਗੁਜਰੀ ਵਿੱਚ ਸਤਿਗੁਰੂ ਨਾਨਕ ਦੇਵ ਜੀ ਸਮਝਾ ਰਹੇ ਹਨ, ਐ ਜੀ ਐ ਜੀ ਕਾਲ ਸਦਾ ਸਿਰ ਉੱਪਰ, ਠਾਢੇ ਜਨਮ ਜਨਮ ਬੈਰਾਈ। ਐ ਜੀ ਕਾਲ ਸਦਾ ਥਿਰ ਸਿਰ ਉੱਪਰ ਠਾਢੇ, ਜਨਮ ਜਨਮ ਬੈਰਾਈ, ਸਾਚੇ ਸ਼ਬਦ ਰਤੇ ਸੇ ਵਾਚੇ, ਸਤਿਗੁਰ ਬੁਝ ਬੁਝਾਈ। ਸੋ ਗੁਰਮੁਖ ਪਿਆਰਿਓ, ਸਾਡਾ ਜੀਵਨ ਜਿਹੜਾ ਇੱਕ ਸਫ਼ਰ ਹੈ, ਜਿਸ ਦੇ ਚੱਲਦਿਆਂ ਕਾਲ ਦੇ ਪ੍ਰਭਾਵ ਨਾਲ ਸਮੇਂ-ਸਮੇਂ ਤੇ ਪੜਾਅ ਆਉਂਦੇ ਹਨ ਤੇ ਲੰਘ ਜਾਂਦੇ ਹਨ। ਕਿਸੇ ਕੋਲੋਂ ਦੁੱਖ ਮਿਲੇ, ਕਿਸੇ ਕੋਲੋਂ ਸੁੱਖ ਮਿਲੇ, ਤੇ ਜਿਵੇਂ ਦੇ ਅਸੀਂ ਆਪ ਕਰਮ ਕੀਤੇ, ਉਹਨਾਂ ਦੀ ਛਾਪ ਸਾਡੇ ਮਨ ਦੇ ਅੰਤਸ਼ਕਰਨ ਵਿੱਚ ਛਪ ਜਾਂਦੀ ਹੈ, ਜਿਸ ਕਾਰਨ ਸਾਡਾ ਅਗਲਾ ਸਫ਼ਰ ਪਰਮਾਤਮਾ ਵੱਲੋਂ ਤੈਅ ਹੁੰਦਾ ਹੈ। ਕਾਲ ਦੇ ਵੱਸ ਹੋਣ ਕਰਕੇ ਜ਼ਿੰਦਗੀ ਬਚਪਨ ਤੋਂ ਬੁਢਾਪੇ ਤੱਕ ਪਹੁੰਚ ਜਾਂਦੀ ਹੈ, ਸ਼ਾਮਾਂ ਪੈ ਜਾਂਦੀਆਂ। ਇਸ ਮਾਤ ਲੋਕ ਵਿੱਚ ਵੀ ਸਮਾਂ ਸਭ ਦਾ ਇੱਕੋ ਜਿਹਾ ਨਹੀਂ ਜੀ। ਕਿਸੇ ਦੀ ਉਮਰ ਲੰਮੇਰੀ ਹੈ, ਕਿਸੇ ਦੀ ਥੋੜ੍ਹ ਚਿਰੀ। ਅਸੀਂ ਆਪਣੇ ਜੀਵਨ ਵਿੱਚ ਦੇਖਦੇ ਹਾਂ, ਜੋ ਕੁਝ ਅੱਜ ਤੋਂ ਦਹਾਕਿਆਂ ਪਹਿਲਾਂ ਸੀਗਾ ਉਹ ਅੱਜ ਨਹੀਂ ਹੈ। ਅਸੀਂ ਬਚਪਨ ਤੋਂ ਲੈ ਕੇ ਅੱਜ ਤੱਕ ਆਪਣਾ ਬਹੁਤ ਕੁਝ ਗੁਆ ਚੁੱਕੇ ਹਾਂ ਤੇ ਬਹੁਤ ਕੁਝ ਨਵਾਂ ਵੀ ਹਾਸਲ ਕਰ ਚੁੱਕੇ ਹਾਂ। ਕਾਲ ਦੇ ਵੱਸ ਸੂਰਜ ਦੀ ਉਮਰ ਵੀ ਰੋਜ਼ ਦੀ ਰੋਜ਼ ਘਟ ਰਹੀ ਹੈ ਜੀ। ਜਿੰਨੀ ਉਮਰ ਸੂਰਜ ਦੀ ਹੁਣ ਤੱਕ ਹੋਈ, ਉਸ ਵਿੱਚ ਬਹੁਤ ਕੁਝ ਆਇਆ, ਆ ਕੇ ਚਲਾ ਗਿਆ। ਯੁੱਗਾਂ ਦੇ ਯੁੱਗ ਲੰਘ ਗਏ। ਕਾਲ, ਕਿਉਂਕਿ ਕਾਲ ਸਭ ਕੁਝ ਬਦਲ ਕੇ ਰੱਖ ਦਿੰਦਾ ਹੈ। ਸੂਰਜ ਕਰਕੇ ਹੀ ਇਸ ਧਰਤੀ 'ਤੇ ਸਾਰਾ ਜੀਵਨ ਚੱਲ ਰਿਹਾ ਹੈ। ਜਿਸ ਦਿਨ ਇਹ ਸੂਰਜ ਖਤਮ ਹੋ ਗਿਆ, ਸਮਾਂ ਵੀ ਰੁਕ ਜਾਏਗਾ ਤੇ ਜੀਵਨ ਤੇ ਜੀਵਨ ਵੀ। ਜੋ ਰਹੇਗਾ ਉਹ ਸਿਰਫ ਅਕਾਲ ਪੁਰਖ ਦਾ ਨਾਮ ਹੀ ਰਹੇਗਾ। ਸੋ ਦਸਵੇਂ ਪਾਤਸ਼ਾਹ ਸਾਨੂੰ ਸਮਝਾ ਰਹੇ ਹੈ ਕਿ ਜਲ ਹੋਵੇ, ਥਲ ਹੋਵੇ, ਆਕਾਸ਼ ਹੋਵੇ, ਸਾਰਾ ਕੁਝ ਜੋ ਹੈ ਕਾਲ ਨੇ ਬਣਾਇਆ ਜੀ। ਇਹ ਕਾਲ ਕਾਲ ਦੇ ਵੱਸ ਆ ਸਾਰਾ ਕੁਛ, ਕਾਲ ਹੀ ਇਸ ਨੂੰ ਖਤਮ ਕਰ ਦੇਗਾ। ਜਿਵੇਂ ਪਰਮਾਤਮਾ ਦੀ ਜਦੋਂ ਹੋ ਮਤਲਬ ਉਹਨਾਂ ਨੇ ਆਪਣਾ ਦ੍ਰਿਸ਼ਟਮਾਨ ਪਸਾਰਾ ਪ੍ਰਗਟ ਕੀਤਾ, ਉਸ ਤੋਂ ਪਹਿਲਾਂ ਉੱਥੇ ਧੁ ਅੰਧਾ ਧੁੰਦ ਹਨੇਰਾ ਸੀਗਾ। ਹਨੇਰੇ 'ਚੋਂ ਪ੍ਰਕਾਸ਼ ਦੀ ਕਿਰਨ ਉੱਠੀ ਹੈ ਨਾ, ਪ੍ਰਕਾਸ਼ ਹੋਇਆ, ਔਰ ਪ੍ਰਕਾਸ਼ ਉਹ ਪ੍ਰਕਾਸ਼ ਨੇ ਫਿਰ ਹਨੇਰੇ ਵਿੱਚ ਵੀ ਤਬਦੀਲ ਹੋ ਜਾਣਾ। ਸੋ ਕਹਿੰਦੇ ਹਨ ਵੀ ਜੋ ਜੋ ਮਤਲਬ ਜਿੱਥੋਂ ਉਹ ਸਭ ਕੁਛ ਪੈਦਾ ਹੋਇਆ, ਉੱਥੇ ਹੀ ਵਾਪਸ ਉਹ ਮਤਲਬ ਚਲਾ ਜਾਣਾ। ਅਤੇ ਸੋ ਉਹ ਪੰਜ ਦਸਵੇਂ ਪਾਤਸ਼ਾਹ ਆਪਣੀ ਬਾਣੀ ਅਕਾਲ ਉਸਤਤ ਵਿੱਚ ਫਰਮਾਉਂਦੇ ਹਨ, ਜਲ ਕਹਾ ਥਲ ਕਹਾ, ਜਲ ਕਹਾ ਥਲ ਕਹਾ, ਗਗਨ ਕੀ ਗੌਨ ਕਹਾ, ਕਾਲ ਕੇ ਬਨਾਏ ਸਭੇ ਕਾਲ ਹੀ ਚਬਾਹੇਂਗੇ। ਤੇਜ ਜਿਉ ਅਤੇਜ ਮੈਂ ਅਤੇਜ ਜੈਸੇ ਤੇਜ ਲੀਨ, ਤਾਹੀ ਤੇ ਉਪਜ ਸਭੇ ਤਾਹੀ ਮੈਂ ਸਮਾਹੇਂਗੇ। ਜਲ ਕਹਾ ਥਲ ਕਹਾ, ਗਗਨ ਕੇ ਗੌਨ ਕਹਾ, ਕਾਲ ਕੇ ਬਨਾਏ ਸਭੇ ਕਾਲ ਹੀ ਚਬਾਹੇਂਗੇ। ਤੇਜ ਜਿਉ ਅਤੇਜ ਮੈਂ ਅਤੇਜ ਜੈਸੇ ਤੇਜ ਲੀਨ, ਤਾਹੀ ਤੇ ਉਪਜ ਸਭੇ ਤਾਹੀ ਮੈਂ ਸਮਾਏਂਗੇ। ਸੋ ਸੰਗਤ ਜੀ, ਐਨੀ ਕੁ ਸੇਵਾ ਪਰ ਪ੍ਰਵਾਨ ਕਰਨੀ। ਬੋਲਦਿਆਂ ਬਹੁਤ ਵਾਰੀ ਜ਼ਬਾਨ ਉਲਟ ਜਾਂਦੀ ਆ, ਭੁੱਲ ਚੁੱਕ ਹੋ ਗਈ ਹੋਵੇ ਤਾਂ ਮੈਂ ਮਾਫ ਕਰ ਦੇਣਾ ਜੀ। ਸੋ ਸੰਗਤ ਜਿਹੜੀ ਉਹ ਬਖਸ਼ਣਯੋਗ ਹੈ। ਸੋ ਅਗਲੀ ਵੀਡੀਓ ਵਿੱਚ ਆਪ ਸਾਰਿਆਂ ਦੇ ਰੂਬਰੂ ਹੋਵਾਂਗੀ। ਸੋ ਆਗਿਆ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।